ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਸਾਡੇ YouTube channel ਤੇ। ਅੱਜ ਫੇਰ ਤੁਹਾਡੇ ਰੂਬਰੂ ਹਾਜ਼ਰ ਹੋਏ ਹਾਂ ਇੱਕ ਨਵੇਂ ਵਲੌਗ ਦੇ ਨਾਲ। ਅੱਜ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਪ੍ਰਿੰਟ ਲੀਲਣ ਦੇ ਦੁਪੱਟੇ ਆ ਜੀ, 150 ਦੇ ਦੋ। ਆਹ ਕਲਰ ਡਿਜ਼ਾਈਨ ਮਿਲ ਜਾਣਗੇ। ਆਹ ਦੇਖੋ, ਸਾਰੇ ਕਲਰ ਪਏ ਆ। ਪ੍ਰਿੰਟ ਲੀਲਣ ਦੇ ਦੁਪੱਟੇ ਆ ਜੀ, 150 ਦੇ ਦੋ ਦੁਪੱਟੇ ਆ। 2 ਮੀਟਰ ਦਾ ਦੁਪੱਟਾ ਜੀ, ਰੰਗ ਪੱਕੇ ਆ, ਕਲਰ ਆ ਸਾਰੇ ਮਿਲ ਜਾਣਗੇ। ਆਹ ਦੇਖੋ, ਕਲਰ ਪਏ ਆ ਜੀ, ਆਹ ਵਾਲੇ ਕਲਰ ਡਿਜ਼ਾਈਨ ਮਿਲ ਜਾਣਗੇ, ਆਹ ਵਾਲੇ ਕਲਰ ਡਿਜ਼ਾਈਨ ਮਿਲ ਜਾਣਗੇ ਜੀ। ਪ੍ਰਿੰਟ ਲੀਲਣ ਦੇ ਦੁਪੱਟੇ ਆ ਜੀ, 150 ਦੇ ਦੋ ਦੁਪੱਟੇ ਆ। ਆਹ ਵਾਲੇ ਕਲਰ ਮਿਲ ਜਾਣਗੇ ਜੀ। ਆਹ ਵਾਲੇ ਦੇਖੋ, ਕਲਰ ਤਾਂ ਬਹੁਤ ਪਏ ਜੀ, ਕਲਰ ਡਿਜ਼ਾਈਨ ਸਾਰੇ ਮਿਲ ਜਾਣਗੇ। ਲੋਕੇਸ਼ਨ ਹੈਗੀ ਆ ਮਾਲੇਰਕੋਟਲਾ ਲੋਹਾ ਬਾਜ਼ਾਰ। ਆਹ ਦੇਖੋ, ਕਲਰ ਡਿਜ਼ਾਈਨ ਸਾਰੇ ਮਿਲ ਜਾਣਗੇ ਜੀ। ਆਹ ਵਾਲੇ ਕਲਰ ਪਏ ਆ ਜੀ, ਆਹ ਦੇਖੋ ਕਲਰ ਪਏ ਆ ਜੀ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਜੀ। ਇਹ 100 ਰੁਪਏ ਦਾ ਦੁਪੱਟਾ ਜੀ, ਆਹ ਵਾਲੇ ਕਲਰ ਇਹ 'ਚ ਵੀ ਮਿਲ ਜਾਣਗੇ। ਆਹ ਲਓ, ਆਹ ਸਾਰੇ ਕਲਰ ਪਏ ਜੀ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਪ੍ਰਿੰਟ ਕਰੇਪ ਦਾ ਸੂਟ ਹੈ ਜੀ। ਆਹ ਦੇਖੋ, 5 ਮੀਟਰ 200 ਰੁਪਏ ਦਾ। ਆਹ ਵਾਲੇ ਕਲਰ ਪਏ ਆ ਜੀ, ਪ੍ਰਿੰਟ ਕਰੇਪ ਦਾ ਸੂਟ ਆ, 5 ਮੀਟਰ 200 ਰੁਪਏ ਦਾ। ਆਹ ਵਾਲੇ ਕਲਰ ਡਿਜ਼ਾਈਨ ਨੇ, ਆਹ ਵਾਲੇ ਕਲਰ ਹੈ ਜੀ। ਇਸ ਤੋਂ ਅੱਗੇ ਜੀ plain suit, plain grace cotton ਦਾ ਸੂਟ ਹੈ ਜੀ, 250 ਰੁਪਏ ਦਾ 5 ਮੀਟਰ ਹੈ। ਪਲੇਨ ਗ੍ਰੇਸ ਕਾਟਨ ਦਾ ਸੂਟ ਹੈ, 5 ਮੀਟਰ 250 ਰੁਪਏ ਦਾ। ਇਸ ਤੋਂ ਅੱਗੇ ਜੀ ਪ੍ਰਿੰਟ ਸੂਟ ਆਹ ਵਾਲੇ। ਇਸ ਤੋਂ ਅੱਗੇ ਮਿਲ ਜਾਣਗੇ ਜੀ ਪ੍ਰਿੰਟ ਸੂਟ, ਮਿਕਸ ਕਾਟਨ ਦਾ ਕੱਪੜਾ ਜੀ, ਰੇਸ਼ਮੀ ਕੱਪੜਾ, 200 ਰੁਪਏ ਦਾ 5 ਮੀਟਰ ਜੀ, ਪੱਕੇ ਰੰਗ ਨੇ, ਮਿਕਸ ਕਾਟਨ ਦਾ ਕੱਪੜਾ, 5 ਮੀਟਰ 200 ਰੁਪਏ ਦਾ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਵੀਡੀਓ ਵਧੀਆ ਲੱਗੇ ਲਾਈਕ ਜ਼ਰੂਰ ਕਰ ਦਿਓ। ਬਾਕੀ ਤੁਸੀਂ ਕਿੱਥੋਂ ਦੇਖ ਰਹੇ ਹੋ ਜੀ, ਕਮੈਂਟ ਕਰਕੇ ਜ਼ਰੂਰ ਦੱਸੋ। ਔਰ ਸਾਡੀ ਵੀਡੀਓ ਦੇ ਵਿੱਚ ਕੋਈ ਵੀ ਕਮੀ ਹੈ ਤਾਂ ਸਾਨੂੰ ਕਮੈਂਟ ਕਰਕੇ ਦੱਸੋ ਜੀ, ਅਸੀਂ ਵੀਡੀਓ ਵਧੀਆ ਤੋਂ ਵਧੀਆ ਬਣਾ ਕੇ ਲੈ ਕੇ ਆਇਆ ਕਰਾਂਗੇ ਤੁਹਾਡੇ ਵਾਸਤੇ। ਆਹ ਕਲਰ ਚਾਰਟ ਮਿਲ ਜਾਣਗੇ ਇਹਦੇ, 200 ਰੁਪਏ ਦਾ ਸੂਟ ਹੈ ਜੀ। ਪ੍ਰਿੰਟ ਕਾਟਨ ਦੇ ਆ, ਪ੍ਰਿੰਟ ਮਿਕਸ ਕੱਪੜੇ 'ਚ ਆ ਗਏ, 200 ਰੁਪਏ ਦਾ ਸੂਟ ਹੈ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਤਾਂ ਕਿ ਹਰ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਜਾਇਆ ਕਰੂਗੀ ਜੀ। ਸਾਡਾ YouTube channel ਆ ਆਫੀਆ ਕਲੈਕਸ਼ਨ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਆਹ ਵਾਲੇ ਰੰਗ ਪਏ ਆ ਜੀ, ਆਹ ਦੇਖ ਲਓ, ਸਿਰਫ 200 ਰੁਪਏ ਦਾ ਸੂਟ ਹੈ ਜੀ, 5 ਮੀਟਰ ਕੱਪੜਾ ਪੂਰਾ। ਲੋਕੇਸ਼ਨ ਹੈਗੀ ਆ ਮਾਲੇਰਕੋਟਲਾ ਲੋਹਾ ਬਾਜ਼ਾਰ। ਆ ਕੇ ਦੇਖ ਕੇ ਕੱਪੜਾ ਮਿਣ ਕੇ ਲਿਜਾ ਸਕਦੇ ਹੋ ਜੀ। ਕੱਪੜਾ ਘੱਟ ਹੋਇਆ, ਸਾਡੀ ਫੁੱਲ ਗਾਰੰਟੀ ਹੋਊਗੀ ਵਾਪਸੀ ਦੀ। ਕਲਰ ਡਿਜ਼ਾਈਨ ਮਿਲ ਜਾਣਗੇ ਜੀ। ਆਹ ਦੇਖੋ, ਰੰਗ ਪਏ ਆ ਸਾਰੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ। ਆਹ ਵਾਲੇ ਕਲਰ ਪਏ ਆ ਜੀ, ਆਹ ਵਾਲੇ ਰੰਗ ਪਏ ਆ।